ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਵੀਰਾਂ ਦੇ ਜਾਨਵਰ ਠੀਕ ਨੇ? ਲੋ ਜੀ, ਆਪਾਂ ਤੁਹਾਨੂੰ ਅੱਜ ਬਰੀਡਿੰਗ ਪ੍ਰੋਗਰੈਸ ਦਿਖਾਉਣੇ ਆ ਆਹ ਕਲੋਨੀ ਦੀ। ਤੇ ਇਸ ਬਾਰੇ ਬਰੀਡਿੰਗ ਬਾਈ ਖਰਾਬ ਆਈ ਆ, ਕਿਉਂਕਿ ਮੈਂ ਪੰਛੀ ਇਹਦੇ ਵਿੱਚੋਂ ਬਹੁਤ ਕੱਢ ਲਏ, ਫੀਮੇਲਾਂ ਕੱਢ ਲਈਆਂ ਕਾਫੀ ਜ਼ਿਆਦੇ ਤੇ ਕਈ ਜੋੜੇ ਮੈਂ ਹੁਣ ਤੋੜ ਰਿਹਾ ਤੇ ਉਹ ਸੇਲ ਕਰੂੰਗਾ ਹੁਣ। ਇਹਦੇ ਵਿੱਚ ਬਰੀਡਿੰਗ ਕਈ ਜੋੜਿਆਂ ਨੇ ਬਹੁਤ ਜ਼ਿਆਦਾ ਖਰਾਬ ਕਰੀ ਹੈ ਤੇ ਉਹ ਆਪਾਂ ਤੁਹਾਨੂੰ ਦਿਖਾਵਾਂਗੇ ਸਾਰਾ ਅੱਜ ਵੀਡੀਓ ਦੇ ਵਿੱਚ, ਤੇ ਕਿਉਂ ਕਿਵੇਂ ਕਾਹਤੋਂ ਕਰੀ ਹੈ, ਕਿਉਂ ਕਰੀ ਹੈ ਤੇ ਕੀ ਕਾਰਨ ਹੋ ਗਏ ਤੇ ਕੀ ਗੱਲਬਾਤ ਹੈ। ਤੇ ਬੱਚੇ ਬੁੱਚੇ ਦਿਖਾਵਾਂਗੇ ਜਿਹੜੇ ਕੁੱਜੇ ਚ ਆਏ ਨੇ ਤੇ ਆਂਡੇ ਵੀ ਦਿਖਾਵਾਂਗੇ ਤੇ ਜਿਹੜੇ ਜੋੜੇ ਕੱਢੇ ਨੇ ਬਾਈ ਉਹ ਵੀ ਦਿਖਾਉਂਦੇ ਆ ਤੁਹਾਨੂੰ। ਤੇ ਉਸ ਤੋਂ ਬਾਅਦ ਆਹ ਥੋੜ੍ਹਾ ਜਿਹਾ ਆਪਣਾ ਕਲੋਨੀ ਦਾ ਵਿਊ ਆ ਇਹ, ਤੇ ਇੱਧਰ ਬਰੀਡਿੰਗ ਵਧੀਆ ਆ ਰਹੀ ਹੈ। ਤੁਹਾਨੂੰ ਪ੍ਰੋਗਰੈਸ ਦੀ ਵੀਡੀਓ ਆਪਣੀ ਚੈਨਲ ਤੇ ਮੌਜੂਦ ਆ, ਪਾਤੀ ਜੀ। ਤੇ ਆ ਵੀ ਕਲੋਨੀ ਦੇ ਵਿੱਚ ਜਾਣਗੇ ਆ 5 ਪੀਸ, ਆ ਵੀ ਪੇਅਰ ਆਪਾਂ ਵਿੱਚ ਛੱਡਾਂਗੇ। ਇਹਦਾ ਸਪੈਂਗਲ ਦਾ ਸ਼ਾਇਦ ਇਹ ਵਿੱਚ ਛੱਡ ਦਈਏ, ਬਾਕੀ ਹਲੇ ਕੋਈ ਸਲਾਹ ਨਹੀਂ ਹੈਗੀ ਇਹਦੀ। ਤੇ ਆਹ ਦੇਖੋ ਜੀ, ਆਹ ਪੀਸ ਕੱਢੇ ਨੇ ਆਪਾਂ ਨੇ ਸਾਰੇ ਕਲੋਨੀ ਦੇ ਵਿੱਚੋਂ। ਤੇ ਤੁਹਾਨੂੰ ਪਿੰਜਰਾ ਚੱਕ ਕੇ ਸਾਰਾ ਦਿਖਾ ਦਾਂ, ਉਧਰ ਚਾਨਣੇ 'ਚ ਕਰ ਲਈ ਆਪਾਂ ਸੈੱਟ ਇੱਕ ਵਾਰੀ, ਇੱਧਰ ਇੱਥੇ ਕਰ ਲੈਂਦੇ ਆਪਾਂ। ਆਹ ਦੇਖੋ ਜੀ, ਤੇ ਆਹ ਪੰਛੀ ਨੇ ਸਾਰੇ, ਤੇ ਇੱਥੋਂ ਤੁਸੀਂ ਦੇਖ ਸਕਦੇ ਹੋ ਆਹ ਸਾਰੇ ਪੰਛੀ ਨੇ ਆਪਣੇ। ਤੇ ਇਹ ਸਾਰੇ ਬਈ ਆਪਾਂ ਕੱਢ ਲਏ ਵਿੱਚੋਂ, ਬਰੀਡਿੰਗ ਖਰਾਬ ਕਰਤੇ ਨੇ ਬਹੁਤ ਜ਼ਿਆਦੇ। ਨਾ ਤਾਂ ਬੱਚੇ ਨੂੰ ਪਾਲਦੇ ਨੇ ਬਈ ਇਹ, ਤੇ ਨਾ ਬੱਚੇ ਦੇ ਉੱਪਰ ਹੀਟ ਦਿੰਦੇ ਨੇ। ਛੋਟੇ ਬੱਚਿਆਂ ਨੂੰ ਤਾਂ ਜਮੀ ਨਹੀਂ ਦਿੰਦੇ ਤੇ ਵੱਡੇ ਬੱਚਿਆਂ ਨੂੰ ਚੋਗਾ ਹੀ ਦੇਣੋਂ ਹਟ ਜਾਂਦੇ ਨੇ। ਇਸ ਕਰਕੇ ਆਪਾਂ ਨੇ ਇਹ ਬਾਹਰ ਕੱਢ ਲਏ। ਤੇ ਦੂਜੀਆਂ ਫੀਮੇਲਾਂ ਨਾਲ ਲੜਾਈ ਕਰਦੇ ਨੇ। ਤੁਸੀਂ ਇਹਨਾਂ ਦੀ ਹਾਲਤ ਤੁਸੀਂ ਦੇਖ ਸਕਦੇ ਹੋ, ਕਈ ਫੀਮੇਲਾਂ ਨੇ ਫੱਟੜ ਨੇ, ਜਿਵੇਂ ਉਹ ਰੈੱਡ ਆਈਜ਼ ਦੇਖੋ ਆ ਬੈਠੀ ਅਲਬਾਈਨੋ ਦੀ, ਦੇਖੋ ਸਿਰ ਕਿਵੇਂ ਇਹਦਾ ਗੰਜਾ ਕਰ ਰੱਖਿਆ, ਦੇਖੋ ਸਿਰ। ਬਹੁਤ ਫਾਈਟ ਕਰੀ ਇਹਨਾਂ ਨੇ ਤੇ ਨੁਕਸਾਨ ਕਰੀ ਜਾਂਦੇ ਨੇ, ਬੱਚੇ ਮਾਰਨ ਲੱਗ ਗਏ ਸੀ ਬਾਈ ਬਹੁਤ ਜ਼ਿਆਦੇ। ਤੇ ਇਹ ਜੋੜੇ ਕੱਢ ਲਏ ਆਪਾਂ ਨੇ ਸਾਰੇ। ਤੇ ਹਲੇ ਆਪਾਂ ਕਲੋਨੀ 'ਚ ਹੋਰ ਵੀ ਛਾਂਟ ਛਟਾਈ ਕਰਨੀ ਆ। ਤੇ ਕਈ ਮੈਨੂੰ ਮੇਲਾਂ ਦਾ ਪਤਾ ਨਹੀਂ ਲੱਗ ਰਿਹਾ ਕਿ ਕਿਹੜੇ ਨਾਲ ਜੋੜਾ ਲੱਗਿਆ ਹੋਇਆ, ਤੇ ਉਹ ਵੀ ਕੱਢਣੇ ਨੇ। ਤੇ ਤੁਹਾਨੂੰ ਹੁਣ ਬੱਚਿਆਂ ਦੀ ਹਾਲਤ ਦਿਖਾਉਣਾ, ਆ ਜਾਓ ਜੀ। ਆਹ ਦੇਖੋ ਜੀ, ਆਹ ਬੱਚੇ ਦੇਖੋ ਕਿੰਨੇ ਆ ਮਰੇ ਪਏ ਨੇ। ਫਿਲਹਾਲ ਮੈਂ ਕਾਫੀ ਸਾਰੇ ਬੱਚੇ ਦੱਬਿਆ ਹੈ ਜੀ, ਦੱਬ ਤੇ ਸਾਰੇ ਬੱਚੇ, ਤਿੰਨ ਬੱਚੇ ਆ ਦੇਖੋ ਜੀ, ਮੈਂ ਇਹ 'ਚ ਹੀਟਰ 'ਚ ਰੱਖ ਰੱਖੇ ਤੇ ਆਹ ਹੀਟਰ ਤਿਆਰ ਕਰ ਰੱਖਿਆ ਆਪਣਾ ਡੱਬੇ ਦਾ। ਤੇ ਇਹ 'ਚ ਤਿੰਨ ਬੱਚੇ ਹੋਰ ਨੇ ਹਲੇ, ਉਹ ਵੀ ਸਾਹ ਹੀ ਚੱਲ ਰਹੇ ਨੇ। ਮੈਡੀਸਨ ਵਗੈਰਾ ਦੇ ਦਿੱਤੀ ਤੇ ਮੈਂ ਇਹਨਾਂ ਨੂੰ ਤੇ ਸਾਫ਼ ਕਰਕੇ ਰੱਖਤੇ ਦੀ। ਦੇਖੋ ਜੀ, ਉਹਨਾਂ ਦੇ ਵੀ ਹਲੇ ਸਾਹ ਹੀ ਚੱਲ ਰਹੇ ਨੇ ਬੱਚਿਆਂ ਦੇ। ਆਹ ਬੱਚਾ ਬਚ ਗਿਆ ਹਲੇ ਇੱਕ, ਆਹ ਬੱਚਾ ਵੀ ਐਂ ਤੀ ਬਾਈ ਕਮਜ਼ੋਰ ਆ, ਇਹਨਾਂ ਨੇ ਹੁਣ ਚੋਗਾ ਵਗੈਰਾ ਇਹਨੂੰ ਮੈਂ ਦੇਤਾ ਤੇ ਜਮੀ ਖਤਮ ਸੀ। ਆਹ ਦੇਖੋ ਜੀ, ਆਹ ਮੈंने ਫੀਡ ਦਾ ਸਮਾਨ ਰੱਖਿਆ, ਦੇਖੋ ਫੀਡ ਮੈਂ ਹੋਰ ਰੱਖ ਰੱਖੀ ਸੀ ਤੇ ਵਿਚਲੇ ਬੱਚਿਆਂ ਨੂੰ ਵੀ ਦਊਂਗਾ ਹੁਣ। ਆਹ ਦੇਖੋ, ਆਹ ਬੱਚਾ ਥੋੜ੍ਹਾ ਜਿਹਾ ਸੈੱਟ ਹੋ ਗਿਆ, ਪੈਰਾਂ 'ਤੇ ਬਹਿ ਗਿਆ ਤੇ ਆਪਾਂ ਇੱਧਰ ਹੀ ਰੱਖਾਂਗੇ ਫਿਲਹਾਲ। ਆਹ ਬੱਚੇ ਥੋੜ੍ਹੇ ਜਿਹੇ ਹਲੇ ਕਮਜ਼ੋਰ ਨੇ ਹਲੇ, ਪਰ ਐਂ ਵੀ ਆ ਦੇਖੋ ਕੀ ਹਾਲਤ ਕਰ ਰੱਖਿਆ ਬੱਚਿਆਂ ਦੀ ਜੀ। ਇਹ ਬਈ ਹੀਟ ਨਹੀਂ ਦੇਣ ਕਾਰਨ ਇੱਕ ਚੋਗਾ ਨਹੀਂ ਦਿੱਤਾ ਬੱਚਿਆਂ ਨੂੰ, ਤੇ ਇੱਕ ਬੱਚੇ ਦਾ ਹੁਣ ਇਹ ਵੀ ਆਹ ਵੀ ਵਿਚਾਰਾ ਆਕੜਿਆ ਪਿਆ ਬਾਈ, ਇਹ ਵੀ ਸਾਹ ਚੱਲ ਰਹੇ ਨੇ ਬਸ, ਇਹ ਵੀ ਮੈਨੂੰ ਲੱਗਦਾ ਬਚਦਾ ਨਹੀਂ ਹੈਗਾ ਜੀ। ਤੇ ਪਰਮਾਤਮਾ ਦੇ ਹੱਥ ਆਪਣਾ, ਵਾਹਿਗੁਰੂ ਮਿਹਰ ਕਰੇ ਆਪਣੇ ਤੇ। ਤੇ ਬਹੁਤ ਔਖਾ ਹੋ ਰਿਹਾ ਵੀਰੇ, ਤੇ ਮਨ ਇੰਨਾ ਉਦਾਸ ਹੋ ਗਿਆ ਤੇ ਬਰੀਡਿੰਗ ਇੰਨੀ ਖਰਾਬ ਆ। ਸੈਕਿੰਡ ਕਲੱਚ ਚੱਲ ਰਿਹਾ ਸੀ ਬਈ, ਸੈਕਿੰਡ ਕਲੱਚ ਤੇ ਇੰਨੀ ਬਰੀਡਿੰਗ ਹੈ। ਸਾਰੇ ਬੱਚੇ ਤੁਹਾਨੂੰ ਮੈਂ ਪਲੇ ਹੋਏ ਦਿਖਾਉਂਦਾ, ਕਿਉਂਕਿ ਕਾਫੀ ਬੱਚੇ ਐਂ ਤਾਂ ਪਲ ਗਏ ਆਪਣੇ ਲਵੇ, ਉਹ ਤੁਹਾਨੂੰ ਫਿਰਦੇ ਨੇ ਨੀਚੇ ਦੇਖੋ। ਆਪਾਂ ਚੱਲਦੇ ਅੰਦਰ ਕਲੋਨੀ ਦੇ ਤੇ ਸਾਰਾ ਅੰਦਰੋਂ ਦਿਖਾਉਣਾ ਤੁਹਾਨੂੰ। ਤੇ ਆਹ ਆਪਾਂ ਪਿੰਜਰਾ ਰੱਖ ਦਈਏ ਉਧਰ, ਇੱਧਰ ਰੱਖ ਦਿੰਦੇ ਆਹ ਸੈਟਅਪ ਤੇ ਉਰੇ, ਬਾਅਦ ਚ ਛੱਡਾਂਗੇ ਇਹਨਾਂ ਨੂੰ ਕਲੋਨੀ ਦੇ ਵਿੱਚ ਨਾ, ਕਲੋਨੀ ਸੌਰੀ ਕਲੋਨੀ ਦੇ ਵਿੱਚ ਨਹੀਂ, ਆਹ ਸੈਪਰੇਟ ਕੇਜ 'ਚ ਛੱਡਾਂਗੇ ਬੱਚਿਆਂ ਵਾਲੇ ਸੈਕਸ਼ਨ 'ਚ, ਜਿੱਥੇ ਬੱਚੇ ਇਕੱਠੇ ਕਰਦੇ ਆ। ਚੱਲਦੇ ਆਪਾਂ ਜੀ ਕਲੋਨੀ ਦੇ ਅੰਦਰ ਤੇ ਬਰੀਡਿੰਗ ਪ੍ਰੋਗਰੈਸ ਦਿਖਾਉਂਦੇ ਜੀ ਕਿ ਅੰਦਰਲੀ ਕੀ ਚੱਲ ਰਹੀ ਆ, ਤੇ ਅੰਦਰ ਬੱਚੇ ਬੁੱਚੇ ਦਿਖਾਉਣਾ ਸਾਨੂੰ ਕੀ ਸੈਟਅਪ ਆਪਣੇ ਅੰਦਰ। ਤੇ ਆ ਜਾਓ ਜੀ ਅੰਦਰ। ਆਹ ਬੱਚੇ ਦੇਖੋ ਜੀ, ਆਹ ਬੱਚੇ ਬਚੇ ਨੇ, ਦੇਖੋ 4-5 ਬੱਚੇ ਨੇ। ਤੇ ਫਿਲਹਾਲ ਕਾਫੀ ਖਰਾਬ ਬਰੀਡਿੰਗ ਹੈ ਜੀ, ਬਹੁਤ ਜ਼ਿਆਦਾ। ਤੇ ਤਾਂ ਹੀ ਨਹੀਂ ਮੈਂ ਤੁਹਾਨੂੰ ਵੀਡੀਓ ਪ੍ਰੋਸੈਸ ਪ੍ਰੋਗਰੈਸ ਦਿਖਾ ਰਿਹਾ ਸੀ, ਸੈਕਿੰਡ ਕਲੱਚ ਦੇ ਵੱਡੇ ਬੱਚੇ ਨਹੀਂ ਦਿਖਾ ਰਿਹਾ ਸੀ, ਪਲੇ ਨਹੀਂ ਹੁੰਦੇ ਬੱਚੇ, ਤਾਂ ਕਰਕੇ ਆਪਾਂ ਦਿਖਾਈ ਨਹੀਂ। ਕਰਦੇ ਆਪਾਂ ਉਰੋਂ ਤੇ ਇੱਥੋਂ ਨੀਚੋਂ ਸਟਾਰਟ ਕਰਾਂਗੇ। ਆਹ ਆਪਣੀ ਮਟਕੀ ਚੋਂ। ਲਓ ਜੀ, ਆਪਣੀ ਕਰੀਮੋ ਦੀ ਫੀਮੇਲ ਆ ਤੇ ਨਵੀਂ ਪੱਠੀ ਦੀ ਇਹ। ਇਸ ਵਾਰੀ ਬੱਚੇ ਦੇਖਣਾ, ਸੈਕਿੰਡ ਕਲੱਚ ਹੈ ਇਹਦਾ। ਤੇ ਤੁਸੀਂ ਆਂਡੇ ਦੇ ਵਿੱਚ ਸ਼ਿਫਟ ਵੀ ਕਰੇ ਨੇ ਬਾਈ, ਇਹਦੇ 5 ਆਂਡੇ ਸੀ ਇਹਦੇ ਲਵੇ, ਬਾਕੀ ਆਂਡੇ ਆਪਾਂ ਸ਼ਿਫਟ ਕਰੇ ਨੇ, 8-9 ਆਂਡੇ ਨੇ ਇਹਦੇ ਥੱਲੇ। ਤੇ ਆ ਜਾਓ ਜੀ ਆਪਣੇ ਆਹ ਉੱਪਰ ਆ ਜਾਓ। ਇਹ 'ਚੋਂ ਤਾਂ ਆਪਣੇ ਫੀਮੇਲ ਕੱਢ ਲਏ, ਜਿਹੜੇ ਕੁਝੇ ਖਾਲੀ ਨੇ ਉਹ 'ਚੋਂ ਫੀਮੇਲ ਕੱਢ ਲਏ ਜੀ, ਇਹ ਖਾਲੀ ਹੈ ਜੀ। ਲਓ ਜੀ, ਆਪਣੀ ਓਲਿਵ ਕਲਰ ਦੀ ਫੀਮੇਲ ਹੈ ਤੇ ਇਹਨੇ ਬੱਚੇ ਕੱਢ ਲਏ ਜੀ, ਥੋੜ੍ਹਾ ਜਿਹਾ ਆਪਾਂ ਦਿਖਾ ਦਿੰਦੇ ਹਾਂ। ਤੇ ਆਹ ਦੇਖੋ ਬੱਚੇ ਨਿਕਲੇ, ਆਹ ਦੇਖੋ ਜੀ ਬੱਚੇ। ਤੇ ਇਹਦੇ ਬੱਚੇ ਆਪਾਂ ਨੇ ਇੱਕ ਦੋ ਵਿੱਚ ਸ਼ਿਫਟ ਕਰੇ ਨੇ, ਜਿਹੜੇ ਜ਼ਿਆਦਾ ਛੋਟੇ ਨੇ ਉਹ ਸ਼ਿਫਟ ਕਰੇ ਨੇ, ਤੇ ਬਾਕੀ ਇਹਦੇ ਆਂਡੇ ਤੇ ਇਹਦੇ ਬੱਚੇ ਨੇ। ਰੈੱਡ ਆਈਜ਼ ਦਾ ਬੱਚਾ ਦੇਖੋ ਕਿੰਨਾ ਸੋਹਣਾ ਕੱਢਿਆ ਨੇ, ਤੇ ਦੇਖਦੇ ਆ ਇਹਦੇ ਬੱਚੇ ਵੀ। ਲਓ ਜੀ, ਇਹ ਤਾਂ ਫੀਮੇਲ ਵਗ ਗਈ ਆਪਦੇ ਕੁੱਜੇ 'ਚ। ਲਓ ਜੀ, ਇੱਕ ਆਹ ਫੀਮੇਲ ਰੋਕੀ ਆ, ਇਹਦੇ ਆਪਦੀ ਬੱਚੇ ਨੇ ਦੇਖੋ ਜੀ, 3 ਆਂਡੇ ਨੇ ਤੇ 2 ਬੱਚੇ ਨੇ। ਇਹ ਵਧੀਆ ਫੀਮੇਲ ਬੱਚੇ ਪਾਲਦੀ ਆ ਤੇ ਇਹ ਜੋੜਾ ਵਧੀਆ ਹੈਗਾ ਆਪਣੇ ਦਾ ਵੀ। ਤੇ ਇੱਥੇ ਬੱਚੇ ਵੀ ਸ਼ਿਫਟ ਕਰੇ ਨੇ, ਤੇ ਆਹ ਪੀਲਾ ਬੱਚਾ ਸ਼ਿਫਟ ਕਰਿਆ ਹੋਇਆ, ਬਾਕੀ 3 ਬੱਚੇ ਇਹਦੇ ਨੇ। ਤੇ ਆ ਜਾਓ ਜੀ ਆਪਾਂ ਇੱਧਰਲੇ ਕੁੱਜੇ 'ਚ। ਤੇ ਆਹ ਮੈਨੂੰ ਲੱਗਦਾ ਇਹਦਾ ਮਟਕੀ ਖਾਲੀ ਹੈ ਜੀ, ਆਹ ਵੀ ਖਾਲੀ ਹੈ ਜੀ। ਆਹ ਇਹ 'ਚ ਹੈਗੇ ਨੇ 2 ਬੱਚੇ ਬਾਈ। ਇਹ ਫੀਮੇਲ ਬਹੁਤ ਸੋਹਣਾ ਸੋਹਣੇ ਪਾ ਪਏ ਬੱਚੇ, ਤੇ ਰੈੱਡ ਆਈ ਦੀ ਫੀਮੇਲ ਆ ਤੇ ਨੋਰਮਲ ਪਾਈਡ ਦਾ ਮੇਲ ਆ। ਤੇ ਬੱਚੇ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਬੱਚੇ ਆਏ ਨੇ, ਕੁਆਲਿਟੀ ਇੱਕ ਨੰਬਰ ਆਈ ਇਹਨਾਂ ਦੀ। ਤੇ ਇਹ ਪੇਅਰ ਆਪਾਂ ਨੇ ਰੋਕ ਲਿਆ। ਇੱਧਰ ਇਹ ਮਟਕੀ ਖਾਲੀ ਹੈ ਜੀ। ਤੇ ਆਪਣੇ ਉੱਪਰ ਰੇਨਬੋ ਦੀ ਫੀਮੇਲ ਆ ਤੇ ਕਲੀਅਰ ਵਿੰਗ ਦਾ ਮੇਲ ਆ। ਇਹਨਾਂ ਨੇ ਆਂਡੇ ਰੱਖੇ ਹੋਏ ਨੇ ਤੇ ਕੁਝ ਸ਼ਿਫਟ ਕਰੇ ਹੋਏ ਨੇ ਆਪਾਂ ਨੇ ਥੱਲੇ। ਆਹ ਲੋ ਜੀ, ਆਹ ਮੇਲ ਬੈਠਾ ਉੱਪਰ ਪਾਈਡ ਦਾ, ਤੇ ਵਿੱਚ ਬਲੂ ਪਾਈਡ ਦੀ ਉਹ ਫੀਮੇਲ ਆ। ਤੇ ਬੱਚੇ ਇਹਨਾਂ ਦੇ ਵੀ ਹੈਗੇ ਨੇ ਦੇਖੋ ਜੀ, ਇੱਕ ਬੱਚਾ ਇਹਨਾਂ ਦੇ ਸ਼ਿਫਟ ਕਰਿਆ, ਬਾਕੀ ਇਹਨਾਂ ਦੇ ਆਪਦੇ ਨੇ ਜੀ। ਤੇ ਇਹਨਾਂ ਦੇ ਹਲੇ ਕੋਈ ਬੱਚਾ ਸ਼ਿਫਟ ਨਹੀਂ ਕਰਿਆ ਜੀ।
ਤੇ ਆਫ ਨਾਨ ਆਫਲਾਈਨ the female ਹੈ, ਇੰਨਾ ਸੋਹਣਾ ਕਲਰ ਹੈ। ਤੇ ਇੱਕ ਬੱਚਾ ਕੱਢ ਲਈ ਨਾ, ਦੋ ਬੱਚੇ ਕੱਢ ਲਈ, ਦੋ ਆਂਡੇ ਪਏ ਨੇ ਜੀ। ਆ ਜਾਓ ਜੀ, ਆਹ ਮਟਕੀ ਤਾਂ ਇਹ ਖਾਲੀ ਹੈ ਜੀ, ਇਹ ਖਾਲੀ ਹੈ ਜੀ, ਇਹ ਵੀ ਖਾਲੀ ਹੈ ਜੀ, ਇਹ ਵੀ ਖਾਲੀ ਹੈ ਜੀ, ਇੱਧਰੋਂ ਵੀ ਖਾਲੀ ਹੈ ਜੀ। ਲਓ ਜੀ, ਆਹ ਕਲੀਅਰ ਵਿੰਗ ਦੀ ਫੀਮੇਲ ਆ ਤੇ ਸੈਕਿੰਡ ਕਲੱਚ ਹੈ ਇਹਦਾ। ਤੇ ਪਹਿਲਾਂ ਇਹ ਸੈਕਿੰਡ ਜਿਹੜੀ ਪਹਿਲਾਂ ਪ੍ਰੋਗਰੈਸ ਦਿਖਾਈ ਸੀ, ਉਹਦੇ ਵਿੱਚ ਇਹਨੇ ਅੰਡੇ ਦਿੱਤੇ ਸੀ। ਹੁਣ ਇਹਨਾਂ ਨੇ ਕੱਢ ਲਏ ਦੇਖੋ ਜੀ ਬੱਚੇ। ਤੇ ਇਸ ਵਾਰੀ ਦੇਖਦੇ ਹਾਂ ਜੇ ਫੀਮੇਲ ਨੇ ਵੀ ਨਾ ਬੱਚੇ ਪਾਲੇ ਤਾਂ ਵੀ ਆਪਾਂ ਬਾਹਰ ਕੱਢ ਦਾਂਗੇ ਜੀ। ਆਹ ਮਟਕੀ ਖਾਲੀ ਹੈ ਜੀ, ਆਹ ਵੀ ਖਾਲੀ ਹੈ ਜੀ, ਤੇ ਇਸ ਤੋਂ ਬਾਅਦ ਆਹ ਵੀ ਖਾਲੀ ਹੈ ਜੀ। ਲਓ ਜੀ, ਆਪਣੀ ਰੇਨਬੋ ਦੀ ਫੀਮੇਲ ਬੈਠੀ ਹੈ ਜੀ ਤੇ ਦੋ ਤਿੰਨ ਬੱਚੇ ਇਹਦੇ ਥੱਲੇ ਨੇ ਜੀ। ਤੇ ਬੱਚੇ ਦੀ ਹੈਲਥ ਠੀਕ ਹੈ ਜੀ, ਇਹ ਬੱਚੇ ਵੀ ਵਧੀਆ ਪਾਲ ਰਹੀ ਆ। ਤੇ ਥੋੜ੍ਹੀ ਮਟਕੀ ਗੰਦੀ ਆ, ਮੈਂ ਸਾਫ਼ ਕਰਤੀ ਸੀ ਤੇ ਦੁਬਾਰਾ ਤੋਂ ਇੱਕ ਵਾਰੀ ਫੇਰ ਕਰ ਦੂੰਗਾ। ਆ ਜਾਓ ਜੀ, ਆਪਣੀ ਨੀਚੇ ਮਟਕੀ ਦੇਖੋ ਜੀ, ਆਹ ਇਹ 'ਚ ਬੱਚੇ ਕਰੇ ਹੋਏ ਨੇ ਸ਼ਿਫਟ ਜੀ। ਤੇ ਫਿਲਹਾਲ ਤਾਂ ਇਹਦੇ ਥੱਲੇ ਹੈਗੇ ਨੇ ਬੱਚੇ ਚਾਰ ਹੀ, ਚਾਰ ਤੋਂ ਚਾਰ ਹੀ ਨੇ ਜੀ, ਮੈਨੂੰ ਲੱਗਦਾ ਚਾਰ ਨੇ। ਤੇ ਇਹ ਫੀਮੇਲ ਬਹੁਤ ਸੋਹਣੇ ਬੱਚੇ ਪਾਲਦੀ ਆ, ਇਹ ਜੋੜਾ ਬਹੁਤ ਸੋਹਣੇ ਬੱਚੇ ਪਾਲਦਾ ਤੇ ਤੁਸੀਂ ਕੁਆਲਿਟੀ ਬੱਚਿਆਂ ਦੀ ਦੇਖ ਸਕਦੇ ਹੋ। ਤੇ ਆਪਣਾ ਜਿਹੜਾ ਵੱਡਾ ਬੱਚਾ ਉੱਪਰ ਬੈਠਾ ਹੈਗਾ ਆਹ ਛੋਟੇ ਦੇ ਨਾਲ, ਇਹ ਬੱਚਾ ਆਪਣੇ ਸ਼ਿਫਟ ਕਰਿਆ ਹੋਇਆ ਜੀ। ਆਹ ਨਾਲ ਵਾਲੀ ਖਾਲੀ ਹੈ ਜੀ, ਆਹ ਵੀ ਖਾਲੀ ਹੈ। ਤੇ ਆਹ ਫੀਮੇਲ ਰੈੱਡ ਹੈ ਜੀ ਤੇ ਇਹਨਾਂ ਦੇ ਸੈਕਿੰਡ ਕਲੱਚ ਆ ਤੇ ਬੱਚੇ ਦੀ ਹੈਲਥ ਠੀਕ ਹੈ ਜੀ। ਤੇ ਆਹ ਦੋ ਮੂਹਰੇ ਬੱਚੇ ਬੈਠੇ ਨੇ ਜਿਹੜੇ, ਇਹ ਸ਼ਿਫਟ ਕਰੇ ਨੇ ਇਹਦੇ ਲਵੇ ਜੀ। ਆ ਜੀ ਇੱਧਰ ਆ ਜਾਓ ਹੁਣ। ਤੇ ਇੱਧਰ ਦੇਖੋ ਜੀ, ਆਪਣਾ ਆਹ ਪੇਅਰ ਵਧੀਆ ਜੀ, ਇਹ ਵੀ ਬੱਚੇ ਪਾਲਦਾ। ਪਹਿਲਾਂ ਵੀ ਬੱਚੇ ਇਹਨਾਂ ਨੇ ਪਾਲੇ ਸੀ, ਬਹੁਤ ਸੋਹਣੇ ਬੱਚੇ ਪਾਲੇ ਨੇ, ਹੁਣ ਵੀ ਬੱਚੇ ਪਾਲ ਰਹੇ ਨੇ। ਆਹ ਮਟਕੀ ਖਾਲੀ ਹੈ ਜੀ, ਇੱਥੇ ਬਲੂ ਦੀ ਬੈਠੀ ਹੈ ਜੀ, ਆਫਲਾਈਨ ਦੀ ਫੀਮੇਲ ਆ, ਦੇਖੋ ਬਹੁਤ ਸੋਹਣੀ ਫੀਮੇਲ ਆ। ਜਿਹੜੀ ਆਫਲਾਈਨ ਦੀ ਫੀਮੇਲ ਹੁੰਦੀ ਆ, ਉਹਦਾ ਯੈਲੋ ਫੇਸ ਹੁੰਦਾ ਜੀ, ਉਹਨੂੰ ਆਫਲਾਈਨ ਕਿਹਾ ਜਾਂਦਾ। ਤੇ ਆਹ ਵੀ ਫੀਮੇਲ ਬਹੁਤ ਸੋਹਣੀ ਹੈ ਜੀ। ਤੇ ਆਪਣੇ ਇੱਧਰ ਆਫਲਾਈਨ ਕਹਿੰਦੇ ਨੇ, ਜ਼ਿਆਦਾਤਰ ਤਾਂ ਓਪਲਾਈਨ ਹੁੰਦਾ। ਤੇ ਆਹ ਵੀ ਖਾਲੀ ਹੈ ਜੀ, ਆਹ ਵੀ ਮਟਕੀ ਖਾਲੀ ਹੈ ਜੀ। ਇੱਥੇ ਵੀ ਆ, ਆਹ ਮਟਕੀ 'ਚ ਹੀ ਆਪਣੀ ਕਰੀਮ ਦੀਆਂ ਫੀਮੇਲਾਂ ਦੋ ਯਾਦ ਹੀ ਹੋਣਗੀਆਂ ਤੁਹਾਨੂੰ। ਤੇ ਇਹਨਾਂ ਦੇ ਦੇਖੋ ਇੱਕ ਬੱਚਾ ਮਾਰ ਰੱਖਿਆ ਇਹਨਾਂ ਨੇ ਵੀ, ਇਹਨਾਂ ਤੋਂ ਵੀ ਬੱਚਾ ਸਹੀ ਪਾਲ ਰਹੇ ਮੇਰੇ ਹਿਸਾਬ ਨਾਲ। ਉਹ ਬੱਚੇ ਦੇਖੋ ਕੱਢ ਦਾਂਗੇ, ਚਾਰ ਬੱਚੇ ਨੇ ਇਹਨਾਂ ਥੱਲੇ। ਤੇ ਇਹ ਬੱਚਿਆਂ ਦੀ ਹੈਲਥ ਠੀਕ ਹੈ ਜੀ, ਫੀਡਿੰਗ ਬਹੁਤ ਸੋਹਣੀ ਕਰਾ ਰੱਖੀ ਆ। ਤੇ ਆਹ ਫੀਮੇਲ ਮਤਲਬ ਬਿਮਾਰ ਹੈ ਇੱਕ ਇਹ 'ਚੋਂ, ਇਹ ਆਪਾਂ ਕੱਢ ਸ਼ਿਫਟ ਕਰ ਲਾਂਗੇ ਉੱਧਰ ਤੇ ਇਹਦੀ ਮੈਡੀਸਿਨ ਚੱਲੂਗੀ। ਤੇ ਆਹ ਫੀਮੇਲ ਬੱਚੇ ਪਾਲ ਲੂਗੀ ਜੀ, ਇੱਕ ਬੱਚਾ ਆਪਾਂ ਕੱਢ ਹੀ ਲਵਾਂਗੇ ਜੀ, ਉਹ ਵੀ ਮਰਿਆ ਹੋਇਆ ਬਾਅਦ ਚੋਂ ਕੱਢ ਦਿੰਦੇ ਹਾਂ। ਆਹ ਲਓ ਜੀ, ਮਤਲਬ ਖਾਲੀ ਹੈ ਜੀ, ਆਹ ਵੀ ਖਾਲੀ ਆ। ਮਨ ਬਹੁਤ ਉਦਾਸ ਹੈ ਜੀ ਇਸ ਵਾਰੀ, ਤੇ ਦੁਆ ਕਰਿਓ ਤੇ ਆਪਣੇ ਸੈਟਅਪ ਦੀ, ਤੇ ਇਸ ਵਾਰੀ ਬਰੀਡਿੰਗ ਬਹੁਤ ਵਧੀਆ ਆਵੇ। ਤੇ ਆਹ ਦੇਖੋ ਜੀ, ਆਪਣੀ ਕਿੰਨੀ ਸੋਹਣੀ ਫੀਮੇਲ ਹੈ ਤੇ ਲਾਈਟ ਜਾਮਨੀ ਕਲਰ ਹੈ, ਬਹੁਤ ਸੋਹਣਾ ਕਲਰ ਹੈ ਜੀ, ਕਿੰਨਾ ਸੋਹਣਾ ਕਲਰ ਆ। ਤੇ ਬੱਚੇ ਅਸੀਂ ਇਹਦੀ ਪਹਿਲੇ ਦੋ ਕਲੱਚ ਤਾਂ ਇਹਦੇ ਖਰਾਬ ਹੋ ਗਏ ਜੀ, ਇਹਦਾ ਚੱਲ ਰਿਹਾ ਹੁਣ ਤੀਜਾ ਕਲੱਚ ਆ। ਜੇ ਇਸ ਵਾਰੀ ਇਹਨੇ ਬੱਚੇ ਨਾ ਵਧੀਆ ਪਾਲੇ ਤਾਂ ਇਹ ਵੀ ਫੀਮੇਲ ਮੈਂ ਕੱਢੂੰਗਾ ਜੀ, ਇਹ ਵੀ ਆਪਾਂ ਸੈਟ ਬੱਚੇ ਵਾਲੇ ਸੈਕਸ਼ਨ 'ਚ ਛੱਡ ਦਾਂਗੇ ਜੀ ਇਹਨੂੰ। ਤੇ ਆਹ ਦੇਖੋ, ਇੱਕ ਬੱਚਾ ਜ਼ਿਆਦਾ ਛੋਟਾ ਹੈਗਾ, ਮੈਨੂੰ ਲੱਗਦਾ ਤੇ ਇਹ ਵੀ ਮੈਨੂੰ ਲੱਗਦਾ ਸ਼ਾਇਦ ਹੀ ਬੱਚੇ, ਬੱਚਾ ਡਾਊਨ ਸਲੋ ਚੱਲ ਰਿਹਾ, ਸਾਹ ਔਖੇ ਲੈ ਰਿਹਾ। ਚਲੋ ਦੇਖਦੇ ਹਾਂ। ਤੇ ਆਹ ਮਟਕੀ ਖਾਲੀ ਹੈ ਜੀ, ਆਹ ਫੀਮੇਲ ਆਪਾਂ ਨੇ ਕੱਢਣੀ ਆ, ਇਹ ਨਹੀਂ ਆਪਾਂ ਰੱਖਦੇ। 6 ਬੱਚੇ ਸੀ ਆ ਕੁਝ ਜੀ, ਤੇ ਸਾਰੇ ਐਕਸਪਾਇਰ ਹੋ ਗਏ। ਤੇ ਚਲੋ, ਤੇ ਆਹ ਵੀ ਖਾਲੀ ਹੈ ਜੀ ਮਟਕੀ। ਤੇ ਇੱਧਰਲੀ ਮਟਕੀ ਦੇਖਦੇ ਹਾਂ ਜੀ, ਆਪਣੀ ਰੈੱਡ ਆਈ ਦੀ ਫੀਮੇਲ ਆ। ਤੇ ਆਹ ਦੇਖੋ ਜੀ, ਇਹਨੇ ਹੁਣ ਕੱਢਣ ਲੱਗੇ, ਸਟਾਰਟ ਹੋਣ ਲੱਗੇ ਨੇ ਬੱਚੇ। ਆਂਡਿਆਂ ਦਾ ਛਿਲਕਾ ਤੁਹਾਨੂੰ ਦਿਖ ਹੀ ਰਿਹਾ। ਤੇ ਰੈੱਡ ਆਈ ਦੇ ਵਿੱਚ ਫੀਮੇਲ ਆ, ਦੇਖੋ ਬਹੁਤ ਸੋਹਣੀ ਫੀਮੇਲ ਆ ਤੇ ਬੱਚੇ ਬਹੁਤ ਸੋਹਣੇ ਪਾਲਦੀ ਆ ਇਹ। ਤੇ ਇਹਦਾ ਆਪਣਾ ਪੇਅਰ ਰੱਖਣਾ ਹੀ ਹੈ। ਤੇ ਇਹਨਾਂ ਦੇ ਥੱਲੇ ਮੈਨੂੰ ਲੱਗਦਾ 4-5 ਬੱਚੇ ਨੇ ਜੀ। ਤੇ ਇੱਥੇ ਰੇਨਬੋ ਦੀ ਫੀਮੇਲ ਹੈ ਜੀ। ਇਹ ਫੀਮੇਲ ਦੀ ਆਪਣੀ ਹੁਣ ਤੀਜੀ ਕਲੱਚ ਦੀ ਤਿਆਰੀ ਆ। ਬੱਚੇ ਦੋ ਇਹਨਾਂ ਦੇ ਥੱਲੇ ਆ ਗਏ, ਉਹ ਤੁਹਾਨੂੰ ਦਿਖਾ ਦਿੰਦੇ ਹਾਂ ਜੀ ਆਪਾਂ। ਆਹ ਵੀ ਕਲੱਚ ਖਾਲੀ ਆ ਕੁਝ ਜੀ। ਤੇ ਆਹ ਫੀਮੇਲ ਦੇ ਬੱਚੇ ਵੀ ਨੀਚੇ ਉਤਰ ਆਏ ਜੀ, ਇਹ ਵੀ ਆਪਾਂ ਬੱਚੇ ਦਿਖਾ ਦਿੰਦੇ ਹਾਂ। ਤੇ ਇਹਦੇ ਥਰਡ ਕਲੱਚ ਚੱਲ ਪਿਆ ਇਹਨਾਂ ਦਾ, ਤੇ ਥਰਡ ਕਲੱਚ ਦੇ ਆਂਡੇ ਆ ਗਏ ਜੀ। ਤੇ ਆਹ ਕੁਝ ਜ਼ਿਆਦਾ ਆਪਣੇ ਮਤਲਬ ਖਾਲੀ ਵੀ ਰਹਿੰਦਾ, ਕਿਉਂਕਿ ਇੱਧਰ ਇਹ ਰੋਕਣ ਨਹੀਂ ਦਿੰਦੇ ਫੀਮੇਲਾਂ। ਤੇ ਆਹ ਲੋ ਜੀ, ਆਪਣੀ ਆਫਲਾਈਨ ਦੀ ਫੀਮੇਲ ਆ। ਤੇ ਆਹ ਵੱਡਾ ਬੱਚਾ ਤੇ ਸ਼ਿਫਟ ਕਰਿਆ, ਤੇ ਜਿੰਨੇ ਵੀ ਵੱਡੇ ਬੱਚੇ ਨੇ ਇਹ 'ਚ, ਤੇ ਦੋ ਛੋਟੇ ਤੇ ਇੱਕ ਵੱਡਾ ਨਾ, ਦੋ ਵੱਡੇ ਤੇ ਦੋ ਛੋਟੇ ਸ਼ਿਫਟ ਕਰੇ ਨੇ, ਬਾਕੀ ਇਹਦੇ ਬੱਚੇ ਨਹੀਂ। ਆਹ ਆਫਲਾਈਨ ਦੀ ਫੀਮੇਲ ਆ, 4 ਬੱਚੇ ਇਹਦੇ ਲਈ ਸ਼ਿਫਟ ਕਰੇ ਨੇ, 3 ਇਹਨੇ ਬੱਚੇ ਆਪਦੇ ਕੱਢੇ, 7 ਬੱਚੇ ਨੇ ਆ ਕੁਝ 'ਚ ਜੀ। ਮਟਕੀ 'ਚ ਜੀ, ਆਹ ਮਟਕੀ 'ਚ 7 ਬੱਚੇ ਨੇ ਜੀ। ਆਹ ਲਓ ਜੀ, ਆਪਣੇ ਇੱਧਰ ਆਹ ਰੈੱਡ ਆਈ ਦੀ ਫੀਮੇਲ ਆ, ਇਹਨਾਂ ਨੇ ਬੱਚੇ ਵਧੀਆ ਪਾਲੇ ਨੇ ਤੇ ਇਹਦੇ ਬੱਚੇ ਵੀ ਥੱਲੇ ਫਿਰਦੇ ਨੇ। ਆਹ ਫੀਮੇਲ ਆ ਜੀ ਆਪਣੀ ਵਾਈਟ ਦੀ, ਤੇ ਦੋ ਬੱਚੇ ਪਾਲ ਰਹੇ ਆ, ਦੇਖੋ ਯੈਲੋ ਵਾਈਟ ਦੇ ਬੱਚੇ ਨੇ ਦੋਨੇ। ਤੇ ਇਹ ਆਂਡੇ ਦੁਬਾਰ ਤੇ ਵੀ ਰੱਖ ਰਹੀ ਹੈ ਫੀਮੇਲ, ਮੈਂ ਸ਼ਿਫਟ ਕਰਤਾ। ਤੇ ਇਹ ਵੀ ਬੱਚੇ ਵਧੀਆ ਪਾਲੇ ਨੇ ਇਹਨੇ ਇਸ ਵਾਰੀ। ਲਓ ਜੀ, ਆਪਣੇ ਸੈਕਿੰਡ ਕਲੱਚ ਦੇ ਇਹਦੇ ਲਈ ਬੱਚੇ ਨੇ, ਤੇ ਇਹ ਵੀ ਬੱਚੇ ਬਹੁਤ ਸੋਹਣੇ ਪਾਲ ਰਹੀ ਆ। ਦੇਖੋ ਜੀ, ਆਹ ਦੇਖੋ ਸਕਿਨ ਦੇਖੋ ਬੱਚਿਆਂ ਦੀ, ਤੇ ਬਹੁਤ ਸੋਹਣੀ ਹੈ ਤੇ ਪਿੰਕ ਪਿੰਕ ਸਕਿਨ ਹੈ ਬੱਚਿਆਂ ਦੀ। ਇਹ ਸਕਿਨ 'ਚ ਹੁਣ ਰੂਆਂ ਬਹੁਤ ਸੋਹਣਾ ਹੋਊਗਾ ਬੱਚਿਆਂ ਦੇ ਅੱਗੇ ਜਦੋਂ ਥੋੜ੍ਹੇ ਜਿਹੇ ਵੱਡੇ ਹੋ ਗਏ। ਤੇ ਇਹ ਬੱਚੇ ਬਹੁਤ ਸੋਹਣੇ ਪਾਲ ਰਹੇ ਜੀ ਪੇਅਰ। ਆਹ ਲਓ ਜੀ, ਆਪਣੀ ਰੇਨਬੋ ਦੀ ਫੀਮੇਲ ਆ ਤੇ ਇੱਕ ਬੱਚਾ ਪੂਰਾ ਰੇਨਬੋ ਦਾ ਜੀ। ਤੇ ਆਹ ਦੋ ਬੱਚੇ ਇਹਦੇ ਆਪਣੇ ਸ਼ਿਫਟ ਕਰੇ ਹੋਏ ਨੇ, ਆਹ ਗ੍ਰੀਨ ਤੇ ਆਪਣੇ ਆਹ ਜਿਹੜਾ ਮੂਹਰੇ ਬੈਠਾ ਆਪਣਾ ਕਲੀਅਰ ਵਿੰਗ, ਇੱਕ ਕਲੀਅਰ ਵਿੰਗ ਇਹਦਾ ਆਪਦਾ ਬੱਚਾ, ਤੇ ਆਹ ਬੱਚੇ ਇਹਦੇ ਆਪਦੇ ਨਿਕਲੇ ਰੇਨਬੋ ਦੇ, ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ। ਤੇ ਮੇਲ ਇਹਦੇ ਨਾਲ ਆਫਲਾਈਨ ਦਾ ਲੱਗਿਆ ਹੋਇਆ ਬਲੂ ਸਰੀ ਦਾ, ਬਹੁਤ ਸੋਹਣੇ ਪੇਅਰ ਆ। ਤੇ ਬੱਚਾ ਤੁਸੀਂ ਦੇਖ ਸਕਦੇ ਹੋ ਆਪਦੇ ਵਰਗਾ ਕੱਢਾ ਫੀਮੇਲ ਨੇ ਜੀ। ਠੀਕ ਆ ਜੀ। ਆਹ ਆਪਣੀ ਰੈੱਡ ਆਈ ਦੀ ਫੀਮੇਲ ਹੈ ਜੀ, ਦੇਖੋ। ਤੇ ਇਸ ਵਾਰੀ ਇਹਦਾ ਵੀ ਦੂਜਾ ਕਲੱਚ ਹੈ। ਤੇ ਆਂਡੇ ਇਹਦੇ ਥੱਲੇ ਆਪਾਂ ਨੇ ਸ਼ਿਫਟ ਕਰੇ ਨੇ ਜੀ, 5 ਆਂਡੇ ਆਪਦੇ ਸੀ, ਬਾਕੀ ਆਂਡੇ ਆਪਾਂ ਸ਼ਿਫਟ ਕਰੇ ਨੇ ਇਹਦੇ ਥੱਲੇ 9 8 10 10 ਆਂਡੇ ਇਹਦੇ ਥੱਲੇ ਸ਼ਿਫਟ ਕਰਤੇ ਆਪਾਂ ਨੇ। ਤੇ ਇਸ ਵਾਰੀ ਇਹ ਤੋਂ ਬੱਚੇ ਕਢਵਾਵਾਂਗੇ ਤੇ ਪਲਾਵਾਂਗੇ ਸਾਰਿਆਂ ਨੂੰ ਮਿਕਸ ਜੀ, ਸ਼ਿਫਟਿੰਗ ਕਰਾਂਗੇ ਜ਼ਰੂਰ ਜੀ। ਤੇ ਇੱਕ ਆਹ ਆ ਗਈ ਆਪਣੀ ਜੀ ਲਾਈਟ ਗ੍ਰੀਨ ਦੀ ਫੀਮੇਲ ਆ, ਤੇ ਇਹਦੇ ਬੱਚੇ ਇਹਦੇ ਬਹੁਤ ਸੋਹਣੇ ਨਿਕਲੇ ਨੇ। ਵਾਈਟ ਦਾ ਬੱਚਾ ਕੱਢਿਆ ਇਹਨੇ, ਲਾਈਟ ਗ੍ਰੀਨ ਦੀ ਫੀਮੇਲ ਆ। ਦੇਖੋ ਜੀ, ਆਹ ਬੱਚੇ ਦੀ ਕੁਆਲਿਟੀ ਦੇਖੋ ਜੀ, ਤੇ ਆਹ ਬੱਚੇ ਦੀ ਕੁਆਲਿਟੀ ਬਹੁਤ ਸੋਹਣਾ ਬੱਚਾ ਕੱਢਿਆ ਜੀ। ਬਾਕੀ ਆਪਣਾ ਨੋਰਮ ਕਲੀਅਰ ਵਿੰਗ ਆ ਇੱਕ, ਆਹ ਦੇਖੋ ਸਪੈਂਗਲ ਵੀ ਕਹਿ ਸਕਦੇ ਹਾਂ, ਇਹਦੀ ਜਿਹੜੀ ਮਾਰਕਿੰਗ ਹੈ ਸਪੈਂਗਲ 'ਚ ਆਉਂਦੀ ਹੈ ਜੀ, ਤੇ ਬਹੁਤ ਸੋਹਣਾ। ਇੱਕ ਆਪਣਾ ਯੈਲੋ ਪਾਈ ਦੀ ਹੈ ਨੋਰਮਲੀ। ਤੇ ਆਹ ਬੱਚੇ ਆਏ ਨੇ ਜੀ ਇੱਥੇ। ਤੇ ਆ ਜਾਓ ਜੀ, ਆਪਣੇ ਥੱਲੇ ਆਹੀ ਰਹਿ ਗਏ ਥੱਲੇ ਦੋ ਕੁੱਜੇ ਜੀ।
ਇਹ ਤਾਂ ਉੱਪਰਲੇ ਵੀ ਰਹਿ ਗਏ ਦੋ ਕੁ, ਜੋ ਵੀ ਦਿਖਾਉਂਦੇ ਜੀ। ਤੇ ਆਪਣੀ ਰੈੱਡ ਆਈ ਦੀ ਫੀਮੇਲ ਆ ਤੇ ਆਹ ਤਿੰਨ ਬੱਚੇ ਨੇ ਦੀ। ਤੇ ਇਹ ਬੱਚੇ ਥੋੜ੍ਹੇ ਜਿਹੇ ਵਧੀਆ ਪਾਲ ਰਹੀ ਆ, ਬੱਚਿਆਂ ਦੀ ਰੂਹਾਂ ਇੱਕ ਦੇ ਤਾਂ ਵਧੀਆ ਆ ਰਹੇ, ਬਾਕੀ ਦੋ ਹਲੇ ਥੋੜ੍ਹੇ ਜਿਹੇ ਹਲੇ ਛੋਟੇ ਨੇ ਤੇ ਚੋਗਾ ਵਗੈਰਾ ਇਹ ਵਧੀਆ ਦੇ ਰਹੇ ਨੇ, ਬਾਕੀ ਦੇਖਦੇ ਆ। ਤੇ ਨੀਚਲਾ ਖਾਲੀ ਆ ਜੀ ਤੇ ਇੱਧਰਲਾ ਵੀ ਖਾਲੀ ਆ ਜੀ, ਆ ਬਾਕੀ ਸਾਰੇ ਖਾਲੀ ਨੇ। ਤੇ ਆਪਣੇ ਕੁਝ ਰਹਿ ਗਏ ਜੀ, ਆਪਣੇ ਉੱਪਰਲੇ ਦੋ, ਤੁਸੀਂ ਆਹ ਦੇਖ ਸਕਦੇ ਹੋ। ਇਹ ਤੇ ਆਪਣਾ ਵਾਈਟ ਦਾ ਮੇਲ ਆ, ਵਾਈਟ ਪਾਈਟ ਦਾ, ਤੇ ਰੈੱਡ ਆਈ ਦੀ ਫੀਮੇਲ ਆ। ਬੱਚੇ ਇਹਨਾਂ ਦੇ ਤੁਹਾਨੂੰ ਥੱਲੇ ਉਤਾਰ ਕੇ ਦਿਖਾਉਣਾ, ਮਟਕੀ ਸ਼ੋਅ ਨਹੀਂ ਹੋ ਰਹੇ। ਲਓ ਜੀ, ਆਹ ਮੇਲ ਆ ਜੀ, ਇਹਦੇ ਨਾਲ ਲੱਗਿਆ ਹੋਇਆ ਤੇ ਬਹੁਤ ਸੋਹਣਾ ਮੇਲ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ ਬੱਚੇ। ਆਹ ਆਪਣੇ ਦੋ ਬੱਚੇ ਦੇ ਵੀ ਥੱਲੇ ਵੀ ਸ਼ਿਫਟ ਕਰੇ ਨੇ ਬਈ। ਤੇ ਇਹ ਬੱਚੇ ਬਹੁਤ ਸੋਹਣੇ ਪਾਲਦੇ ਆ, ਸਭ ਤੋਂ ਜ਼ਿਆਦਾ ਬੱਚੇ ਇਹਨੇ ਸੋਹਣੇ ਪਾਲੇ ਨੇ, ਸਭ ਵਧੀਆ ਆਪਣੀ ਕਲੋਨੀ ਦੇ ਵਿੱਚ, ਤੇ ਬਹੁਤ ਸੋਹਣੀ ਬਰੀਡਿੰਗ ਕਰਦੀ ਆ ਜੀ ਇਹ ਫੀਮੇਲ। ਤੇ ਇਹ ਪੇਅਰ ਬਹੁਤ ਵਧੀਆ, ਦੇਖੋ ਮੇਲ ਨਾਲ ਜਿਹੜਾ ਮੇਲ ਦੇਖੋ, ਆਪਾਂ ਇੱਥੇ ਹੀ ਪਤਾ ਲੱਗਦਾ ਜਿਹੜਾ ਮੇਲ ਨਾਲ ਰਹਿੰਦਾ ਤੇ ਉਹ ਵਧੀਆ ਬੱਚੇ ਪਾਲਦਾ, ਬਹੁਤ ਸੋਹਣੇ ਬੱਚੇ ਪਾਲਦਾ। ਤੇ ਆ ਜਾਓ ਜੀ, ਆਪਾਂ ਇਹਨੂੰ ਧਰਦੇ, ਆਪਾਂ ਉੱਪਰ ਹੀ ਟੰਗਦੇ ਹਾਂ ਤੇ ਇਹਨੂੰ ਸੈੱਟ ਕਰਕੇ ਟੰਗ ਦੀ। ਤੇ ਇੱਕ ਮੱਛੀ ਉਹ ਉੱਪਰ ਹੈ, ਇਹ 'ਚ ਮੈਨੂੰ ਲੱਗਦਾ ਐਗ ਨਹੀਂ, ਇਹ ਵੀ ਥੱਲੇ ਤਾਰ ਕੇ ਦਿਖਾਇਆ ਨੇ। ਲਓ ਜੀ, ਇੱਕ ਬੱਚਾ ਕੱਢ ਲਿਆ ਜੀ ਇਹਨੇ, ਸੈਕਿੰਡ ਕਲੱਚ ਹੈ ਫੀਮੇਲ ਦਾ। ਦੇਖੋ ਜੀ, ਬਹੁਤ ਸੋਹਣੀ ਫੀਮੇਲ ਤੇ ਕਲੀਅਰ ਵਿੰਗ ਦੀ, ਤੇ ਉਹ ਬੈਠੇ ਸਾਹਮਣੇ, ਆਹ ਫੀਮੇਲ ਹੈ ਜੀ। ਤੇ ਆਹ ਬੱਚਾ ਇੱਕ ਨਿਕਲ ਗਿਆ ਜੀ ਤੇ ਹਲੇ ਵੀ 6 ਆਂਡੇ ਪਏ ਨੇ ਜੀ। ਇਸ ਵਾਰੀ ਇਹਨਾਂ ਦੀ ਬਰੀਡਿੰਗ ਦੇਖਦੇ ਹਾਂ ਜੀ। ਫਸਟ ਕਲੱਚ ਦੇ ਬੱਚੇ ਤਾਂ ਇਹਦੇ ਆਪਣੇ ਕੋਲ ਐਕਸਪਾਇਰ ਹੋ ਗਏ ਸੀ ਤੇ ਆਪਣੇ ਕੋਲੇ ਮਰ ਗਏ ਸੀ ਇਹਨਾਂ ਦੇ। ਸੈਕਿੰਡ ਕਲੱਚ ਦੇਖਦੇ ਹਾਂ ਹੁਣ ਕੀ ਆਪਾਂ ਨੂੰ ਰੰਗ ਦਿੰਦੇ ਨੇ। ਇਹ ਵਧੀਆ ਕੁਆਲਿਟੀ ਦੇ ਬੱਚੇ ਨਿਕਲਣਗੇ, ਕਿਉਂਕਿ ਮੇਲ ਇਹਦੇ ਨਾਲ ਉਹੀ ਲੱਗਿਆ ਹੋਇਆ ਮੈਨੂੰ ਲੱਗਦਾ ਜੀ ਰੈੱਡ ਆਈਜ਼ ਦਾ ਨਾ, ਇਹਦੇ ਨਾਲ ਆਪਣਾ ਪਾਈਡ ਦਾ ਹੀ ਮੇਲ ਲੱਗਿਆ ਹੋਇਆ ਜੀ। ਤੇ ਆਹ ਆਪਣੀ ਬਰੀਡਿੰਗ ਪ੍ਰੋਗਰੈਸ ਦੀ ਸਾਰੇ ਸੈਟਅਪ ਦੀ ਆਪਣੀ ਕਲੋਨੀ ਦੀ ਜੀ। ਤੇ ਇਸ ਵਾਰੀ ਥੋੜ੍ਹਾ ਜਿਹਾ ਬੱਚੇ ਇਸ ਵਾਰੀ ਉਹ ਚੀਜ਼ ਨਹੀਂ ਆਈ ਜਿਹੜੇ ਬੱਚਿਆਂ ਦੀ ਆਪਾਂ ਨੂੰ ਲੋੜ ਸੀ। ਤੇ ਚਲੋ, ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਟੌਪਿਕ ਦੇ ਨਾਲ ਆਪਾਂ ਫਿਰ ਮਿਲਾਂਗੇ। ਤਬ ਤੱਕ ਲਈ ਬਾਏ ਬਾਏ ਫਰੈਂਡਸ।